ਲਓ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਹੋਵੋਗੇ? ਅੱਜ ਪਾਉਂਦੇ ਤੀਜਾ ਰੇਹ ਜੀ ਝੋਨੇ 'ਚ। ਘੱਟੋ ਘੱਟ 20 ਦਿਨਾਂ ਦਾ ਹੋ ਗਿਆ ਜੀ। ਇਹ ਵੈਰਾਈਟੀ ਹੈਗੀ ਹੈ ਸੁਪਰੀਮ 110। ਉਹਦੇ ਗਰੋਥ ਘੱਟ ਕਰੀ ਸੀਗੀ ਜੀ। ਤੀਜਾ ਰੇਹ ਪਾਉਣੇ ਜੀ ਹੁਣ ਇਹ 'ਚ। ਲਗਭਗ 20 ਦਿਨ ਹੋ ਗਏ ਜੀ ਲੱਗੇ ਨੂੰ। 20 ਦਿਨ ਹੋ ਚੱਲੇ ਆ ਜੀ ਲੱਗੇ ਨੂੰ। ਤੇ ਇੱਕ ਗੱਟਾ ਕਿੱਲੇ ਦਾ, ਪਰ ਏਕੜ ਦਾ। ਨਾਲ ਜੀ ਆਹ ਦਵਾਈ ਪਾਉਣੀ ਹੈ ਜੀ ਐਫਕੋ ਦੀ ਮਾਸ਼ੂ। ਇਹ ਪੈਂਦੀ ਹੈ ਜੀ ਅੱਧਾ ਲੀਟਰ ਕਿੱਲੇ ਦਾ। ਰੇਹ 'ਚ ਮਿਲਾ ਕੇ ਸਿੱਟੀ ਹੈ ਜੀ, ਯੂਰੀਏ 'ਚ। ਤੀਜਾ ਰੇਹ ਹੈ ਜੀ। ਵੈਰਾਈਟੀ ਹੈਗੀ ਸੁਪਰੀਮ 110। ਇੱਕ ਕੱਟਾ ਪਰ ਏਕੜ ਦਾ, ਨਾਲ 500 ml ਮਾਸ਼ੂ ਐਫਕੋ ਦੀ ਦਵਾਈ ਹੈ ਜੀ। ਚੈੱਕ ਕਰ ਸਕਦੇ, ਇੰਨੀ ਗਰੋਥ ਕਰੀ ਹੈ ਜੀ ਝੋਨੇ ਨੇ। ਸੁਪਰੀਮ 110 ਵੈਰਾਈਟੀ ਹੈ ਜੀ। ਧੰਨਵਾਦ ਜੀ।